ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਵਰਕ ਵਾਲੀ ਜਿਹੜੀ ਸਲਵਾਰ ਹੁੰਦੀ ਹੈਗੀ ਉਹਦੀ ਕਟਾਈ। ਇਹਦੇ ਦੇਖੋ ਪੌਂਚਿਆਂ ਤੇ ਵਰਕ ਆ, ਅੱਜ ਕੱਲ ਟ੍ਰੈਂਡ 'ਚ ਚੱਲ ਰਿਹਾ ਸੂਟ। ਪ੍ਰਿੰਟਡ ਕੁੜਤੀਆਂ ਹੁੰਦੀਆਂ ਨੇ, ਪਲੇਨ ਸਲਵਾਰਾਂ ਤੇ ਉਹਦੇ ਉੱਪਰ ਵਰਕ ਕੀਤਾ ਹੁੰਦਾ ਗਾ। ਦੇਖੋ ਸਲਵਾਰ ਦੇ ਉੱਪਰ ਪੌਂਚੇ ਤੇ ਆਪਾਂ ਅੱਜ ਇਹਦੀ ਕਟਿੰਗ ਕਰਨੀ ਆ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਆਪਣਾ ਜਿਹੜੇ ਸਲਵਾਰ ਦੀ ਲੰਬਾਈ ਹੈਗੀ ਹੈਗੀ, ਨਾਪ ਦੇਖੋ ਇਹਦਾ, ਲੈਂਥ ਹੈਗੀ ਹੈਗੀ ਇਹਦੀ ਲੰਬਾਈ 37.5 ਇੰਚ। ਆਪਾਂ ਸੁਦੇ ਬੈਲਟ ਨਾਪ ਲੈਂਦੇ ਹੁੰਨੇ ਹੈਗੇ 37.5, ਤੇ ਮੂਹਰੀ ਹੈਗੀ ਹੈ 6 ਇੰਚ, ਆਸਨ ਹੈਗਾ 10 ਤੇ ਬੈਲਟ 23 ਇੰਚ। ਇਹ ਵਾਲੇ ਨਾਪ ਤੇ ਅੱਜ ਆਪਾਂ ਤੁਹਾਨੂੰ ਕਟਾਈ ਕਰਨੀ ਦੱਸਾਂਗੇ ਵੀ ਇਹ ਜਿਹੜੇ ਵਰਕ ਵਾਲੀ ਸਲਵਾਰ ਹੁੰਦੀ ਹੈ ਇਹਦੀ ਕਟਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂਗੇ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਕੱਪੜੇ ਨੂੰ ਇਸ ਤਰ੍ਹਾਂ ਖੋਲ ਕੇ ਇਹਨੂੰ ਆਪਾਂ ਜਿੱਥੇ ਦੇਖੋ ਆਪਣਾ ਇਹ ਵਾਲਾ ਵਰਕ ਹੈ ਇੱਕ ਪੌਂਚੇ ਦਾ, ਦੂਜੇ ਪੌਂਚੇ ਦਾ ਇਹ ਵਾਲਾ ਗਾ, ਇਹਨਾਂ ਨੂੰ ਕੀ ਕਰਨਾ ਆਪਾਂ ਇਸ ਤਰ੍ਹਾਂ ਕਰਨਾਗਾ। ਵਰਕ ਦੇ ਉੱਪਰ ਵਰਕ ਕਰਕੇ ਆਪਾਂ ਇਹਦਾ ਸੈਂਟਰ ਕਰ ਲੈਣਾਗਾ। ਇਹਦਾ ਸੈਂਟਰ ਦੇਖੋ ਕਿਸ ਤਰ੍ਹਾਂ ਹੋਊਗਾ, ਇਸ ਤਰ੍ਹਾਂ। ਜਿਵੇਂ ਆਹ ਵਾਲਾ ਵਰਕ ਆ ਦੇਖੋ ਇੱਥੇ ਐ ਆਉਣਾ ਚਾਹੀਦਾ ਵਰਕ ਦੇ ਉੱਪਰ। ਜਮਾ ਇਹਨੂੰ ਇੱਕੋ ਜਿਹਾ ਕਰਕੇ ਰੱਖਣਾ, ਕੋਈ ਵਾਧ ਘਾਟ ਨਾ ਹੋਵੇ। ਧਿਆਨ ਨਾਲ ਦੇਖੋ, ਜਮਾ ਇਹਦਾ ਸੈਂਟਰ ਆ ਜਿਹੜਾ ਉਹ ਸਹੀ ਹੋਣਾ ਚਾਹੀਦਾ। ਇੱਥੋਂ ਇਹਨੂੰ ਇੱਕੋ ਜਿਹਾ ਕਰਕੇ ਆਪਾਂ ਪਹਿਲਾਂ ਇਹਦੇ ਚੋਂ ਪੌਂਚੇ ਦੀ ਜਿਹੜੀ ਕਟਾਈ ਆ ਉਹ ਕਰ ਲੈਣੀ ਹੈਗੀ। ਇਹਨੂੰ ਆਪਾਂ ਗੋਡੇ ਵੀ ਬੋਲਦੇ ਆ। ਕਾਣ ਵਗੈਰਾ ਤੁਸੀਂ ਦੇਖ ਲਿਆ ਕਰੋ ਵੀ ਪਹਿਲਾਂ ਆਪਾਂ ਕਾਣ ਵਗੈਰਾ ਜਿਹੜਾ ਉਹ ਕੱਢ ਲੈਣਾਗਾ। ਹਾਂਜੀ, ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਜਿਵੇਂ ਦੇਖੋ ਉਧਰਲੀ ਸਾਈਡ ਤੋਂ ਵੱਧ ਆ, ਉਵੇਂ ਹੀ ਆਪਾਂ ਇਧਰਲੀ ਸਾਈਡ ਤੋਂ ਵੀ ਇਹਨੂੰ ਸਹੀ ਕਰਕੇ ਰੱਖਣਾਗਾ। ਹੁਣ ਤੁਸੀਂ ਦੇਖੋ ਇੱਕ ਇਹ ਵੀ ਹੁੰਦਾਗਾ, ਹੁਣ ਜਿਹੜਾ ਟ੍ਰੈਂਡ ਹੈਗਾ ਵੀ ਆਪਾਂ ਪੌਂਚਾ ਜਿਹੜਾ ਉਹ ਨੀਚੇ ਨਹੀਂ ਬਣਾਉਂਦੇ ਹੈਗੇ ਕਿ ਵੀ ਇਹਦੇ ਤੇ ਆਪਾਂ ਤਰਪਾਈ ਕਰਕੇ ਫੋਲਡ ਕਰ ਦਿੰਨੇ ਆ। ਆਪਾਂ ਸੇਮ ਉਹੀ ਤਰੀਕਾ ਵਰਤਾਂਗੇ ਵੀ ਆਪਾਂ ਤਰਪਾਈ ਕਰਕੇ ਇਹਦੇ ਉੱਪਰ ਹੀ ਪੌਂਚਾ ਜਿਹੜਾ ਐਸੇ ਤਰ੍ਹਾਂ ਹੀ ਫੋਲਡ ਕਰਾਂਗੇ। ਐਵੇਂ ਆਪਾਂ ਇਹਦੇ ਨੀਚੇ ਨਹੀਂ, ਵਰਕ ਦੇ ਨੀਚੇ ਪੌਂਚਾ ਨਹੀਂ ਬਣਾਉਂਦੇ। ਉਹਦੇ ਲਈ ਤੁਸੀਂ ਕੀ ਕਰਨਾ, ਵਰਕ ਦਾ ਸੈਂਟਰ ਕਰਨ ਤੋਂ ਬਾਅਦ ਇੱਥੋਂ ਤੁਸੀਂ ਲਗਾਉਣਾ ਹੁੰਦਾ, ਦੇਖੋ ਜਿੱਥੇ ਆਪਣਾ ਵਰਕ ਸ਼ੁਰੂ ਹੋ ਰਿਹਾ ਹੈਗਾ ਇੱਥੋਂ ਤੁਸੀਂ ਅੱਧਾ ਇੰਚ ਦਾ ਨਿਸ਼ਾਨ ਇਸ ਤਰ੍ਹਾਂ ਇਹ ਵਾਲਾ ਨਿਸ਼ਾਨ ਲਗਾ ਕੇ ਇਹਨੂੰ ਤੁਸੀਂ ਸਕੇਲ ਨਾਲ ਮਿਲਾ ਲੈਣਾਗਾ, ਸਹੀ ਕਰ ਲੈਣਾ ਇੱਕੋ ਜਿਹਾ। ਹਾਂਜੀ, ਦੇਖੋ ਇਹ ਵਾਲੇ ਸਕੇਲ ਦੀ ਆਪਾਂ ਵਰਤੋਂ ਕਰਾਂਗੇ। ਇਹਨੂੰ ਤੁਸੀਂ ਕੀ ਕਰਨਾ, ਇੱਧਰਲੀ ਸਾਈਡ ਤੋਂ ਇੱਥੋਂ ਦੇਖੋ, ਇੱਥੋਂ ਆਪਾਂ ਇਹਨੂੰ ਇੱਕੋ ਜਿਹਾ ਕਰਕੇ ਰੱਖਣਾ ਹੁੰਦਾਗਾ, ਫਿਰ ਇਹਦੇ 'ਚ ਕੋਈ ਕਾਣ ਵਗੈਰਾ ਨਹੀਂ ਪੈਂਦਾ। ਜੇ ਆਪਾਂ ਇੱਥੋਂ ਇਹਦਾ ਸੈਂਟਰ ਸਹੀ ਕਰਕੇ ਰੱਖਾਂਗੇ, ਇਧਰੋਂ ਇੱਕੋ ਜਿਹਾ ਹੋਵੇ, ਤੇ ਫਿਰ ਆਪਾਂ ਇਹ ਵਾਲੇ ਨਿਸ਼ਾਨ ਆ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ। ਦੇਖੋ, ਇਹ ਤਰੀਕਾ ਤੁਸੀਂ ਕਾਣ ਕੱਢਣ ਲਈ ਵੀ ਵਰਤ ਸਕਦੇ ਹੋ। ਆਪਾਂ ਫੇਰ ਕੀ ਕਰਨਾ, ਜਿੰਨੀ ਆਪਣੀ ਸਲਵਾਰ ਦੀ ਲੰਬਾਈ ਆ 37.5 ਹੈ, ਤਾਂ ਆਪਾਂ ਉਹਦੇ ਚੋਂ 4 ਇੰਚ ਘਟਾ ਕੇ ਜਿਹੜੀ ਇਹਦੀ ਕਟਾਈ ਆ ਉਹ ਕਰਨੀ ਆ। ਕੋਈ ਵੀ ਸਲਵਾਰ ਆ, ਜਿਵੇਂ ਮੰਨ ਲਓ ਕੋਈ 35 ਇੰਚ ਦੀ ਤਿਆਰ ਆ, ਤਾਂ ਤੁਸੀਂ ਉਹਦੇ ਚੋਂ 4 ਇੰਚ ਘਟਾ ਕੇ 31 ਦੀ ਕਟਾਈ ਕਰ ਲੈਣੀ ਆ। ਜਿਵੇਂ ਆਪਣੀ ਸਲਵਾਰ ਹੈਗੀ 37.5 ਦੀ, ਤਾਂ ਆਪਾਂ ਇਹਦੇ ਚੋਂ 4 ਇੰਚ ਘਟਾ ਕੇ 33.5 ਦੀ ਕਟਾਈ ਕਰਾਂਗੇ। ਦੇਖੋ, ਇਹ ਵਾਲਾ ਨਾਪ ਆਪਣਾ 33.5 ਦੀ ਆਪਾਂ ਕਟਾਈ ਹੈ ਜਿਹੜੀ ਉਹ ਕਰ ਲੈਣੀ ਆ। ਆਪਾਂ ਦੇਖੋ, ਆਹ ਵਾਲਾ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ, ਇੱਥੋਂ ਰੱਖਣਾ ਆਪਾਂ ਇੰਚ ਟੇਪ, ਨੀਚੇ ਤੋਂ ਨਹੀਂ ਰੱਖਣਾ, ਇੱਥੋਂ ਰੱਖ ਕੇ ਲੰਬਾ ਆਪਾਂ ਨਿਸ਼ਾਨ ਲਗਾਉਣਾ 33.5 ਇੰਚ ਦਾ। ਇੱਥੋਂ ਵੀ ਆਪਾਂ ਲਗਾਵਾਂਗੇ ਇਹ ਵਾਲੇ ਨਿਸ਼ਾਨ ਤੋਂ ਰੱਖ ਕੇ 33.5 ਇੰਚ। ਸਾਰੇ ਨਿਸ਼ਾਨ ਆ ਜਿਹੜੇ ਤੁਸੀਂ ਇਸ ਤਰ੍ਹਾਂ ਹੀ ਲੰਬਾਈ 'ਚ 33.5 ਇੰਚ ਲਗਾ ਲੈਣੇ ਆ। ਇਸ ਤੋਂ ਬਾਅਦ ਆਪਾਂ ਇਹਦੀ ਕਟਾਈ ਕਰ ਦਾਂਗੇ। ਇਹ ਆਪਣੀ ਸਲਵਾਰ ਦਾ ਜਿਹੜਾ ਪੌਂਚਾ ਉਹ ਲਹਿ ਜਾਊਗਾ, ਯਾਨੀ ਕਿ ਗੋਡੇ। ਹੁਣ ਆਪਾਂ ਇਹਦੀ ਕਟਾਈ ਕਰਾਂਗੇ ਇੱਥੋਂ। ਸੇਮ ਹੀ ਕਟਾਈ ਆਪਾਂ ਇਹ ਵਾਲੇ ਨਿਸ਼ਾਨ ਨੂੰ ਵੀ ਤੁਸੀਂ ਸਕੇਲ ਨਾਲ ਮਿਲਾ ਲਿਆ ਕਰੋ। ਹੁਣ ਜਿਹੜਾ ਰੋਜ਼ ਕੱਪੜੇ ਕੱਟਦਾ, ਦੇਖੋ, ਉਹਨੂੰ ਤਾਂ ਹਿਸਾਬ ਆ ਜਾਂਦਾ, ਉਹਦੇ ਹੱਥ ਨਾਲ ਹੀ ਸਿੱਧੀ ਜਿਹੜੀ ਲਾਈਨ ਆ ਉਹ ਨਿਸ਼ਾਨ ਆ ਲੱਗ ਜਾਂਦੇ ਆ। ਬਟ ਤੁਸੀਂ ਇਹ ਹਮੇਸ਼ਾ ਸਕੇਲ ਦੀ ਹੀ ਵਰਤੋਂ ਕਰਨੀ ਆ ਨਿਸ਼ਾਨ ਲਗਾਉਣ ਲਈ। ਸਿੱਧੀ ਜਾਂ ਕੋਈ ਤੁਸੀਂ ਜਮਾਂ ਸਿੱਧੀ ਚੀਜ਼ ਲੈ ਸਕਦੇ ਹੋ। ਇਹਨੂੰ ਆਪਾਂ ਇੱਥੋਂ ਕੱਟ ਕਰ ਦੇਣਾ। ਇਹ ਵਾਲੇ ਬਚੇ ਕੱਪੜੇ 'ਚ ਆਪਾਂ ਕੁੰਦੇ ਦੀ ਕਟਾਈ ਕਰਾਂਗੇ। ਹੁਣ ਤੁਸੀਂ ਦੇਖੋ ਆਪਾਂ ਕੀ ਕਰਨਾ, ਇਹਨੂੰ ਇੱਕ ਸਾਈਡ ਤੇ ਰੱਖ ਦੇਣਾ। ਆਪਾਂ ਪਹਿਲਾਂ ਉਧਰੋਂ ਚੈੱਕ ਕਰਾਂਗੇ ਵੀ ਆਪਣੀ ਸਲਵਾਰ ਆ ਜਿਹੜੀ ਉਹ ਕਿੰਨੀ ਕੁ ਹੈਵੀ ਬਣਦੀ ਆ ਤੇ ਕਿਵੇਂ ਬਣਦੀ ਆ, ਫਿਰ ਆਪਾਂ ਇਹਦੀ ਉਸ ਹਿਸਾਬ ਨਾਲ ਕਟਾਈ ਕਰਨੀ ਆ। ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਇੱਕ ਵਾਰ ਆਪਾਂ ਮਿਣ ਕੇ ਕੱਪੜਾ ਜਿਹੜਾ ਉਹ ਲਾਹ ਲਿਆ। ਇਧਰਲੀ ਸਾਈਡ ਵੀ ਕਢਾਈ ਹੈਗੀ, ਦੇਖੋ ਇਧਰਲੀ ਸਾਈਡ ਵੀ। ਇਹਨੂੰ ਆਪਾਂ ਸਾਈਡ ਤੇ ਕਰ ਦੇਣਾ। ਹੁਣ ਆਪਾਂ ਜਿਹੜਾ ਆਹ ਵਾਲਾ ਬਚਿਆ ਕੱਪੜਾ, ਇਹਦੇ ਚੋਂ ਆਪਾਂ ਦੇਖਦੇ ਹਾਂ ਵੀ ਆਪਣੀ ਲੰਬਾਈ ਹੈ ਜਿਹੜੀ ਪੂਰੀ ਆਉਂਦੀ ਹੈ ਜਾਂ ਨਹੀਂ। ਉਹਦੇ ਲਈ ਤੁਸੀਂ ਕੀ ਕਰਨਾ, ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਦੇਖੋ, ਆਪਾਂ ਨੂੰ ਵੈਸੇ ਹੀ ਪਤਾ ਲੱਗ ਰਿਹਾ ਹੈਗਾ ਵੀ ਲੰਬਾਈ ਹੈ ਜਿਹੜੀ ਉਹ ਘੱਟ ਰਹੂਗੀ। ਦੇਖੋ, ਇਹ ਥੋੜੀ ਹੈ ਲੰਬਾਈ, ਆਪਾਂ ਨਾਪ ਕੇ ਵੀ ਦੇਖ ਲੈਂਦੇ ਆ।
ਦੇਖੋ, ਇਹ 30 ਇੰਚ ਰਹਿ ਗਿਆ, ਇਸ ਲਈ ਆਪਾਂ ਨੂੰ ਵਰਸਰ ਦੀ ਸਲਵਾਰ ਆ ਜਿਹੜੀ ਉਹੀ ਕੱਟ ਕਰਨੀ ਪੈਣੀ ਆ। ਆਪਾਂ ਦੇਖੋ ਉਹ ਸਲਵਾਰ ਕਿਵੇਂ ਕੱਟ ਕਰੀਦੀ ਆ, ਉਹਦੀ ਵੀਡੀਓ ਵੀ ਆਪਾਂ ਪਹਿਲਾਂ ਅਪਲੋਡ ਕਰੀ ਹੋਈ ਆ। ਤੁਸੀਂ ਕੀ ਕਰਨਾ, ਕੱਪੜੇ ਨੂੰ ਐਸੇ ਤਰ੍ਹਾਂ ਹੀ ਡਬਲ ਫੋਲਡ ਹੀ ਰੱਖਣਾਗਾ। ਡਬਲ ਫੋਲਡ ਕਰਕੇ ਕਾਣ ਨਾ ਹੋਵੇ ਕੱਪੜੇ 'ਚ, ਨਹੀਂ ਤਾਂ ਆਪਣੀ ਸਲਵਾਰ ਆ ਜਿਹੜੀ ਅੱਗੇ ਪਿੱਛੇ ਜਾਣ ਲੱਗ ਜਾਂਦੀ ਆ। ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ। ਇਹਨੂੰ ਸੈੱਟ ਕਰਕੇ ਤੁਸੀਂ ਸਾਰੇ ਨੂੰ ਵਿਛਾ ਲੈਣਾਗਾ। ਹੁਣ ਜੇ ਆਪਾਂ ਇਸ ਤਰ੍ਹਾਂ ਸਲਵਾਰ ਕੱਟਦੇ ਆ ਤਾਂ ਇਹਦੇ ਚੋਂ ਦੇਖੋ ਆਪਣਾ ਕੱਪੜਾ ਜਿਹੜਾ ਉਹ ਬਚ ਹੀ ਜਾਣਾ। ਇੱਥੋਂ ਵੀ ਤੁਸੀਂ ਸੇਮ ਉਹੀ ਤਰੀਕੇ ਨਾਲ ਕਾਣ ਕੱਢਣਾ ਪਹਿਲਾਂ ਇੱਧਰਲੀ ਸਾਈਡ ਤੋਂ। ਇੱਥੋਂ ਦੇਖੋ ਸਕੇਲ ਆ ਜਿਹੜਾ ਆਪਣਾ, ਇਹ ਆਹ ਵਾਲੀ ਜਿਹੜੀ ਆਪਣੀ ਕਰੀਜ਼ ਹੁੰਦੀ ਹੈ ਇੱਧਰਲੇ ਪਾਸੇ ਕੰਨੀ ਆ, ਸੌਰੀ, ਇਹਦੇ ਉੱਪਰ ਰੱਖ ਕੇ ਆਪਾਂ ਕਾਣ ਆ ਜਿਹੜਾ ਉਹ ਕੱਢ ਲੈਣਾ। ਆਪਾਂ ਤੁਹਾਨੂੰ ਉਧਰਲੀ ਸਾਈਡ ਤੋਂ ਵੀ ਦੱਸ ਦਾਂਗੇ ਵੀ ਕਿਵੇਂ ਕਾਣ ਨਿਕਲਦਾ ਹੁੰਦਾ। ਇਹਦੀ ਵੀਡੀਓ ਆਪਾਂ ਇੰਸਟਾਗ੍ਰਾਮ ਤੇ ਵੀ ਅਪਲੋਡ ਕਰੀ ਹੋਈ ਆ, ਤੁਸੀਂ ਉੱਥੋਂ ਜਾ ਕੇ ਚੈੱਕ ਕਰ ਸਕਦੇ ਹੋ। ਆਪਾਂ ਦੇਖੋ ਕੱਪੜੇ ਦਾ ਕਾਣ ਆ ਜਿਹੜਾ ਉਹ ਕੱਢ ਲਾਂਗੇ, ਫਿਰ ਆਪਾਂ ਇਹਦੇ ਨਿਸ਼ਾਨ ਆ ਜਿਹੜੇ ਲਗਾਵਾਂਗੇ ਕੁੰਦਿਆਂ ਦੇ। ਇਸ ਤੋਂ ਬਾਅਦ ਆਪਾਂ ਇਹਦੀ ਇੱਥੋਂ ਸੇਮ ਉਹੀ ਤਰੀਕਾ 33.5 ਇੰਚ, ਇੱਥੋਂ ਲਗਾ ਕੇ 2.5 ਇੰਚ। ਮੂਹਰੀ ਦੇਖੋ 6 ਇੰਚ ਆ, ਜੇ 6 ਇੰਚ ਮੂਹਰੀ ਹੋਵੇ ਤਾਂ ਤੁਸੀਂ 2.5 ਇੰਚ ਲਗਾ ਸਕਦੇ ਹੋ। ਜੇ ਤੁਸੀਂ ਇਸ ਤੋਂ ਵੱਡੀ ਰੱਖਣੀ ਹੈ ਤਾਂ ਤੁਸੀਂ ਆਪਣੇ ਅਕੋਰਡਿੰਗ ਵਧਾ ਘਟਾ ਸਕਦੇ ਹੋ। ਇੱਥੋਂ ਆਪਾਂ ਆਸਨ ਦਾ ਲਗਾਵਾਂਗੇ 10 ਇੰਚ। ਹੁਣ ਆਪਾਂ ਇਹਨੂੰ ਕੀ ਕਰਨਾ, ਇਹ ਵਾਲੇ ਨਿਸ਼ਾਨ ਨੂੰ, ਸਕੇਲ ਦੇਖੋ ਆਪਣਾ ਛੋਟਾ ਪੈਂਦਾ, ਇਸ ਲਈ ਆਪਾਂ ਇੰਚੀ ਟੇਪ ਨਾਲ ਹੀ ਮਿਲਾ ਲਾਂਗੇ। ਇਹਨੂੰ ਤੁਸੀਂ ਇੰਚੀ ਟੇਪ ਨੂੰ ਇੱਥੇ ਰੱਖਣਾ ਤੇ ਇਧਰੋਂ ਜਿਹੜਾ ਆਪਾਂ 2.5 ਇੰਚ ਦਾ ਨਿਸ਼ਾਨ ਲਗਾਇਆ ਇੱਥੇ ਰੱਖ ਕੇ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਇਹ ਜਿਹੜਾ ਆਪਾਂ ਚੌਕ ਵਰਤ ਰਹੇ ਹੈਗੇ ਇਹ ਵਾਟਰਪ੍ਰੂਫ ਹੁੰਦਾ, ਮਤਲਬ ਕਿ ਜਦੋਂ ਆਪਾਂ ਪਾਣੀ ਲਗਾਵਾਂਗੇ, ਸੌਰੀ ਵਾਟਰ ਇਰੇਜ਼ੇਬਲ ਹੁੰਦਾ, ਵੀ ਜਦੋਂ ਆਪਾਂ ਪਾਣੀ ਲੱਗਿਆ ਤੇ ਇਹ ਉੱਡ ਜਾਂਦਾ ਹੁੰਦਾ, ਇਸ ਲਈ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇਸ ਤੋਂ ਬਾਅਦ ਆਪਾਂ ਇੱਥੋਂ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ ਇੱਥੋਂ ਆਪਾਂ ਲਗਾਉਣਾ 2.5 ਇੰਚ ਦਾ, ਇਸ ਤਰ੍ਹਾਂ।
ਇਹ ਵਾਲਾ ਨਿਸ਼ਾਨ ਆਪਾਂ ਇਸ ਤਰ੍ਹਾਂ ਲਗਾਉਣਾਗਾ। ਇਹ ਲਗਾਉਣ ਤੋਂ ਬਾਅਦ ਆਪਾਂ ਇਧਰਲੀ ਸਾਈਡ ਤੋਂ ਲਗਾਵਾਂਗੇ 33.5 ਇੰਚ। ਜਗ੍ਹਾ ਥੋੜੀ ਪੈ ਰਹੀ ਹੈ ਤਾਂ ਆਪਾਂ ਇਹਨੂੰ ਇੱਧਰ ਨੂੰ ਖਿੱਚ ਲੈਣਾ। ਖਿੱਚ ਕੇ ਹੁਣ ਆਪਾਂ ਆਹ ਵਾਲੇ ਨਿਸ਼ਾਨ ਤੋਂ ਰੱਖ ਕੇ ਇੱਥੇ ਲਗਾ ਲੈਣਾ, ਕੱਪੜਾ ਸੈੱਟ ਕਰਕੇ 33.5 ਇੰਚ। ਇਹ ਵਾਲਾ ਨਿਸ਼ਾਨ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਇੱਥੇ ਇੰਚ ਟੇਪ ਰੱਖ ਕੇ ਇਹਨੂੰ ਵੀ ਸਿੱਧਾ ਕਰ ਲੈਣਾ ਜਮਾ। ਇਸ ਤਰ੍ਹਾਂ ਮਿਲਾ ਕੇ ਇੱਥੋਂ ਆਪਾਂ ਲਗਾਵਾਂਗੇ ਆਸਨ ਦਾ। ਇਹ ਹੋ ਗਿਆ 10 ਇੰਚ ਆਸਨ ਦਾ ਇਧਰਲੀ ਸਾਈਡ ਤੋਂ, ਤੇ ਇਹਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਦਾਂਗੇ ਤੇ ਇਹਦੀ ਕਟਿੰਗ ਆ ਜਿਹੜੀ ਆਪਾਂ ਕਰ ਲੈਣੀ ਹੈ। ਇੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਕਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਦੇਖੋ ਆਪਣੇ ਕੁੰਦਿਆਂ ਦੀ ਆਪਾਂ ਕਟਾਈ ਜਿਹੜੀ ਕਰ ਲਈ। ਇਹ ਹੋ ਗਏ ਇੱਕ ਸਾਈਡ ਦੇ, ਉਹ ਦੂਜੀ ਸਾਈਡ ਦੇ। ਇੱਧਰ ਆਪਾਂ ਝੋਲੀ ਵਾਲਾ ਕੱਪੜਾ ਜਿਹੜਾ ਇਹ ਨਹੀਂ ਕੱਟਾਂਗੇ ਕਿਉਂਕਿ ਇਹਦੇ ਉੱਪਰ ਐਂ ਸਿਲਾਈ ਲੱਗ ਜੂ। ਤੇ ਆਹ ਵਾਲਾ ਜਿਹੜਾ ਜੁਆਇੰਟ ਹੈ ਇਹਨੂੰ ਆਪਾਂ ਕੱਟ ਲੈਣਾਗਾ। ਇੱਕ ਸਾਈਡ ਤੋਂ ਇਹ ਬੰਦ ਹੁੰਦਾ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲੈਣਾ। ਦੇਖੋ, ਇਹ ਹੋ ਗਿਆ ਕੁੰਦਿਆਂ ਦੀ ਆਪਣੀ ਕਟਾਈ। ਹੁਣ ਆਪਾਂ ਦੇਖੋ ਆਪਣੇ ਕੁੰਦੇ ਜਿਹੜੇ ਵਰਸਰ ਦੇ ਕੱਟੇ ਗਏ ਆ, ਤਾਂ ਆਪਾਂ ਉਹਦੇ ਲਈ ਜਿਹੜੇ ਗੋਡੇ ਪਾਉਣੇ ਹੈਗੇ ਉਹ ਆਪਾਂ ਕਿਸ ਤਰ੍ਹਾਂ ਪਾਉਣੇ ਹੈਗੇ। ਦੇਖੋ, ਇਹਦੇ 'ਚ ਤੁਸੀਂ ਬਿਨਾਂ ਆਸਨ ਜੋੜੀ ਜਿਹੜੀ ਸਲਵਾਰ ਦਾ ਫੇਰ ਆ ਉਹ ਵਧਾ ਸਕਦੇ ਹੋ। ਨਾਲੇ ਇੱਕ ਵੀਡੀਓ ਵਿੱਚ ਤੁਹਾਨੂੰ ਦੋ ਤਰੀਕੇ ਮਿਲ ਜਾਣਗੇ। ਦੇਖੋ, ਇਹਨੂੰ ਆਪਾਂ ਕੀ ਕਰਨਾ, ਇਹਦਾ ਆਪਾਂ ਸੈਂਟਰ ਕਰ ਲੈਣਾ। ਪਹਿਲਾਂ ਆਪਾਂ ਦੋਨਾਂ ਨੂੰ ਇੱਕੋ ਜਿਹਾ ਕਰਕੇ ਰੱਖਿਆ ਸੀ, ਹੁਣ ਆਪਾਂ ਇਹਨਾਂ ਦਾ ਸੈਂਟਰ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ। ਸਾਰੇ ਨੂੰ ਹੀ ਫੋਲਡ ਕਰਕੇ ਦੇਖੋ, ਇੱਕੋ ਜਿਹਾ ਹੋਣਾ ਚਾਹੀਦਾ ਸੈਂਟਰ ਇਹਦਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਆਪਾਂ ਇਹਨੂੰ ਉੱਪਰ ਤੱਕ ਜਮਾ ਸਹੀ ਕਰ ਲੈਣਾ। ਇਹ ਕਾਟਨ ਦਾ ਕੱਪੜਾ ਹੋਣ ਕਰਕੇ ਦੇਖੋ ਇਸ ਤਰ੍ਹਾਂ ਆਪਾਂ ਜਦੋਂ ਹੱਥ ਮਾਰਦੇ ਆ ਤਾਂ ਇਹ ਜਮਾ ਸਹੀ ਹੋ ਜਾਂਦਾ। ਹੁਣ ਤੁਸੀਂ ਕੀ ਕਰਨਾ, ਨੀਚੇ ਤੋਂ ਤਾਂ ਓਨਾ ਹੀ ਰੱਖਣਾ ਇੱਥੋਂ ਤਾਂ ਜਿੰਨਾ ਆਪਣਾ ਪਹੁੰਚਾਗਾ। ਇੱਥੋਂ ਤੁਸੀਂ ਜਿੱਧਰ ਆਪਣਾ ਜੁਆਇੰਟ ਹੈ ਉਧਰੋਂ ਨਿਸ਼ਾਨ ਲਗਾਉਣਾ। ਜਿਵੇਂ ਆਪਣਾ ਪਹੁੰਚਾ 6 ਤਿਆਰ ਆ ਤਾਂ ਆਪਾਂ 6.5 ਰੱਖਾਂਗੇ। 6.5 ਰੱਖਣ ਤੋਂ ਬਾਅਦ ਇੱਥੇ ਨਿਸ਼ਾਨ ਲੱਗ ਗਿਆ 6.5, ਤੇ ਇਦੋਂ ਬਾਅਦ ਚ ਤੁਸੀਂ ਕੀ ਕਰਨਾ, ਇਹਨੂੰ ਆਹ ਵਾਲੇ ਨਿਸ਼ਾਨ ਨੂੰ ਇੱਥੇ ਰੱਖ ਕੇ ਸਿੱਧਾ ਹੀ ਮਿਲਾ ਦੇਣਾ। ਉੱਪਰੋਂ ਆਪਾਂ ਧਿਆਨ ਨਾਲ ਦੇਖੋ, ਆਪਾਂ ਉਹਨੂੰ ਸਿੱਧਾ ਨਹੀਂ ਕੱਟ ਕਰਦੇ ਵੀ ਇੱਥੋਂ ਵੀ ਆਪਾਂ 6.5 ਦਾ ਲਗਾਈਏ ਨਿਸ਼ਾਨ। ਆਪਾਂ ਜਿਹੜਾ ਇਹ ਵਾਲਾ ਨਿਸ਼ਾਨ ਲਗਾਇਆ ਆਪਾਂ ਇਹਨੂੰ ਇਹਦੇ ਨਾਲ ਹੀ ਸਿੱਧਾ ਹੀ ਮਿਲਾ ਦੇਣਾ ਇਸ ਤਰ੍ਹਾਂ। ਇਹਦੇ ਨਾਲ ਤੁਸੀਂ ਬਿਨਾਂ ਆਸਨ ਪਾਈ ਜਿਹੜਾ ਆਪਣੀ ਸਲਵਾਰ ਦਾ ਫੇਰ ਆ ਉਹ ਵਧਾ ਸਕਦੇ ਹੋ।
ਇਹ ਤਰੀਕਾ ਤੁਸੀਂ ਵਰਤ ਕੇ ਜ਼ਰੂਰ ਦੇਖਿਓ ਇੱਕ ਵਾਰ। ਇਹਨੂੰ ਹੁਣ ਆਪਾਂ ਕੀ ਕਰਨਾ, ਇਹਨੂੰ ਕੱਟ ਦੇਣਾਗਾ, ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਆ ਲਗਾਇਆ ਸੀ। ਉੱਪਰੋਂ ਆਪਾਂ ਇਹਨੂੰ ਇਸ ਤਰ੍ਹਾਂ ਦੇਖੋ, ਨੀਚੇ ਤੋਂ ਇਹ ਰਿਹਾਗਾ 13 ਇੰਚ ਤੇ ਉੱਪਰੋਂ ਤੁਹਾਨੂੰ ਦੱਸਦੇ ਆਂ ਵੀ ਇਹ ਕਿੰਨਾ ਰਹਿ ਗਿਆ। ਉੱਪਰਲੀ ਸਾਈਡ ਤੋਂ ਰਹਿ ਗਿਆ ਇਹ 9.5 ਇੰਚ, ਯਾਨੀ ਕਿ 19। ਤੁਸੀਂ ਚਾਹੋ ਤਾਂ ਕੀ ਕਰਨਾ, ਦੇਖੋ, ਪੌਂਚੇ ਨੂੰ ਚੱਕਵਾਂ ਬਣਾਉਣ ਲਈ ਆਪਾਂ ਇਹਦੀ ਕਾਟ ਵੀ ਜਿਹੜੀ ਉਹ ਪਾ ਸਕਦੇ ਹਾਂ, ਬਟ ਆਪਾਂ ਨਹੀਂ ਪਾਉਂਦੇ। ਦੇਖੋ, ਇਹ ਹੋ ਗਈ ਆਪਣੇ ਪੌਂਚੇ ਦੀ ਕਟਿੰਗ। ਆਪਾਂ ਕੁੰਦਿਆਂ ਨੂੰ ਉਹ ਕੱਢ ਲੈਣੀ ਆ। ਬੈਲਟ ਦੇ ਵਿੱਚ ਤਾਂ ਮੋਸਟਲੀ ਜੋੜ ਪੈਂਦਾ ਹੀ ਪੈਂਦਾ ਹੁੰਦਾਗਾ। ਕੋਈ ਕੋਈ ਕੱਪੜੇ ਦਾ ਦੇਖੋ ਵਰ ਵੱਡਾ ਹੁੰਦਾ ਤਾਂ ਆਪਣੀ ਬੈਲਟ ਆ ਜਿਹੜੀ ਉਹ ਉਸੇ ਤਰ੍ਹਾਂ ਹੀ ਆ ਜਾਂਦੀ ਹੈਗੀ। ਹੁਣ ਆਪਾਂ ਇੱਕ ਵਾਰੀ ਵਰ ਸਰ ਦੀ ਹੈ ਜਿਹੜੀ ਬੈਲਟ ਉਹ ਕੱਟ ਲੈਣੀ ਹੈਗੀ। ਇਹਨੂੰ ਤੁਸੀਂ ਕਿਵੇਂ ਕੱਟਣਾ ਦੇਖੋ, 7.5 ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਸਿੱਧਾ ਕੱਪੜਾ ਜਿਹੜਾ ਉਹ ਲਾਹ ਲੈਣਾਗਾ। ਆਪਣਾ ਜਿੰਨਾ ਜੋੜ ਪਊਗਾ ਆਪਾਂ ਬਚੇ ਹੋਏ ਕੱਪੜੇ ਚੋਂ ਉਹ ਜੋੜ ਪਾ ਦਾਂਗੇ। ਇਹਨੂੰ ਤੁਸੀਂ ਇਸ ਤਰ੍ਹਾਂ ਮਿਲਾ ਕੇ ਸਕੇਲ ਨਾਲ ਤੇ ਇਹਦੀ ਕਟਿੰਗ ਹੈ ਜਿਹੜੀ ਉਹ ਕਰ ਲੈਣੀ ਹੈਗੀ ਤੇ ਇਹ ਹੋ ਜੂਗੀ ਆਪਣੀ ਬੈਲਟ ਦੀ ਕਟਿੰਗ। 5 ਇੰਚ ਦੀ ਬੈਲਟ ਆਪਣੀ ਤਿਆਰ ਰਹਿੰਦੀ ਹੁੰਦੀ ਆ। ਦੇਖੋ, ਇਹ ਹੋ ਗਈ ਬੈਲਟ ਦੀ ਕਟਿੰਗ, ਜਿੰਨਾ ਜੋੜ ਪਊ ਆਪਾਂ ਪਾ ਦੇਣਾ। ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ। ਜੇ ਕਿਸੇ ਵੀ ਗੱਲ ਦੀ ਕੋਈ ਵੀ ਸਮਝ ਨਹੀਂ ਆਉਂਦੀ ਤਾਂ ਸਾਨੂੰ ਤੁਸੀਂ ਇੱਥੇ ਵੀ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਇੰਸਟਾਗ੍ਰਾਮ ਆਈਡੀ ਆਪਣੀ Dandiwal_boutique24, ਸੇਮ ਹੀ ਨਾਮ ਉਹਦਾਗਾ, ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਮੈਸੇਜ ਕਰਕੇ ਜਾਂ ਡੀਐਮ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।